ਤੇ ਜੇ ਆਪਾਂ ਗੁਰਦੁਆਰੇ ਆਉਂਦੇ ਹਾਂ, ਗੁਰੂ ਘਰ ਆਉਂਦੇ ਹਾਂ, ਬਾਣੀ ਸੁਣਦੇ ਵੀ ਹਾਂ, ਪੜ੍ਹਦੇ ਵੀ ਹਾਂ, ਤੇ ਫਿਰ ਇਸ ਦਾ ਭਾਵ ਇਹ ਹੋਣਾ ਚਾਹੀਦਾ ਕਿ ਆਪਾਂ ਗੁਰੂ ਦੀ ਗੱਲ ਮੰਨਦੇ ਵੀ ਪਈਆਂ ਪਏ ਹਾਂ। ਇੱਕ ਵਾਰ ਦੀ ਗੱਲ ਹੈ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਿੰਨਾਂ ਦਾ ਦਰਬਾਰ ਲੱਗਿਆ ਹੋਇਆ, ਸੰਗਤ ਰੋਜ਼ਾਨਾ ਹੀ ਆਉਂਦੀ। ਤੇ ਸਤਿਗੁਰਾਂ ਨੇ ਸੋਚਿਆ ਕਿ ਚਲੋ ਇੱਕ ਵਾਰੀ ਸਿੱਖਾਂ ਦਾ ਟੈਸਟ ਲੈ ਕੇ ਵੇਖ ਲੈਂਦੇ ਹਾਂ ਕਿ ਸਿੱਖ ਆਪਣੇ ਧਰਮ ਵਿੱਚ ਕਿੰਨਾ ਕੁ ਪੱਕੇ ਨੇ। ਗੁਰਬਾਣੀ ਵਿੱਚ ਭਗਤ ਕਬੀਰ ਸਾਹਿਬ ਜੀ ਇੱਕ ਬਚਨ ਕਹਿੰਦੇ ਨੇ, ਕਹਿੰਦੇ ਨੇ ਕਿ ਕਵਨ ਸੁਰਗ ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ। ਭਗਤ ਜੀ ਕਹਿੰਦੇ ਨੇ ਕਈ ਲੋਕ ਸੁਰਗਾਂ ਦਾ ਖਿਆਲ ਦੱਸਦੇ ਨੇ ਤੇ ਨਰਕਾਂ ਦਾ ਖਿਆਲ ਦੱਸਦੇ ਨੇ। ਕਹਿੰਦੇ ਕਿ ਕੋਈ ਭਾਵੇਂ ਕਿਸੇ ਧਰਮ ਵਿੱਚ ਸੁਰਗ ਨਰਕ ਮੰਨਦੇ ਨੇ, ਤੇ ਇਸ ਕਰਕੇ ਆਪਾਂ ਇਸ ਗੱਲ ਦੀ ਨਾ ਚਿੰਤਾ ਕਰਦੇ ਹਾਂ, ਨਾ ਇਸ ਗੱਲ ਦੀ ਕਾਟ ਕਰਦੇ ਹਾਂ। ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਊ ਰਾਧੇ। ਕਹਿੰਦੇ ਜਿਹੜੇ ਸੰਤ ਨੇ, ਜਿਹੜੇ ਨਾਮ ਜਪਣ ਵਾਲੇ ਨੇ, ਉਹ ਉਹਨਾਂ ਨੇ ਸਵਰਗ ਤੇ ਨਰਕ ਦੋਨਾਂ ਨੂੰ ਹੀ ਰੱਦ ਕਰ ਦਿੱਤਾ ਹੈ। ਕਹਿਣ ਤੋਂ ਭਾਵ ਕਿ ਇਸ ਜੀਵਨ ਤੋਂ ਬਾਅਦ ਵਾਲਾ ਜਿਹੜਾ ਸਵਰਗ ਤੇ ਨਰਕ ਜਿਸ ਦੀ ਲੋਕ ਗੱਲ ਕਰਦੇ ਨੇ, ਉਹ ਗੁਰਮੁਖਾਂ ਦੀ ਪੁਸਤਕ ਵਿੱਚ ਨਹੀਂ ਆਉਂਦਾ। ਕਹਿੰਦੇ ਹਮ ਕਾਹੂ ਕੀ ਕਾਣ ਨਾ ਕੱਢਤੇ ਆਪਣੇ ਗੁਰ ਪ੍ਰਸਾਦੇ। ਕਹਿੰਦੇ ਅਸੀਂ ਨਾ ਗੁਰੂ ਦੀ ਕਿਰਪਾ ਦੇ ਪਾਤਰ ਬਣ ਕੇ ਰਹਿੰਦੇ ਹਾਂ, ਭਾਵ ਕਿ ਅਸੀਂ ਤਾਂ ਇਸ ਜੀਵਨ ਨੂੰ ਮੰਨਦੇ ਹਾਂ ਕਿ ਇਸ ਜੀਵਨ ਵਿੱਚ ਆਪਾਂ ਜਿਹੋ ਜਿਹੇ ਕਰਮ ਕਰਦੇ ਹਾਂ ਤੇ ਉਹਦੇ ਰਿਜ਼ਲਟ ਵੀ ਇਸੇ ਹੀ ਜੀਵਨ ਵਿੱਚ ਸਾਨੂੰ ਵੇਖਣ ਨੂੰ ਮਿਲਦੇ ਨੇ। ਇਸ ਕਰਕੇ ਬਾਅਦ ਵਿੱਚ ਦੂਸਰੇ ਜਨਮ ਵਿੱਚ ਕੀ ਬਣਦਾ ਹੈ ਬੰਦੇ ਦਾ, ਉਸ ਦੀ ਆਪਾਂ ਕੋਈ ਪਰਵਾਹ ਨਹੀਂ ਕਰਨੀ। ਤੇ ਇਹ ਗੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਰਖਣ ਵਾਸਤੇ ਕਿ ਸਿੱਖ ਆਪਣੇ ਧਰਮ ਵਿੱਚ ਕਿੰਨਾ ਕੁ ਪੱਕੇ ਨੇ। ਕਿਸੇ ਧਰਮ ਵਿੱਚ ਕੋਈ ਜੋ ਮਰਜ਼ੀ ਮੰਨਦਾ ਹੋਵੇ, ਸਾਨੂੰ ਕੋਈ ਪਰਵਾਹ ਨਹੀਂ, ਨਾ ਅਸੀਂ ਕਿਸੇ ਦੀ ਕਾਣ ਕੱਢਦੇ ਹਾਂ। ਤੇ ਸਤਿਗੁਰਾਂ ਦਾ ਦਰਬਾਰ ਲੱਗਿਆ ਹੋਇਆ ਤੇ ਸੰਗਤਾਂ ਆ ਰਹੀਆਂ ਨੇ, ਨਾਮ ਬਾਣੀ ਕੀਰਤਨ ਕਥਾ ਵਿਚਾਰ ਸਭ ਕੁਝ ਹੁੰਦਾ ਸੀ ਰੋਜ਼, ਤੇ ਉਸ ਦਿਨ ਵੀ ਹੋ ਰਿਹਾ ਹੈ। ਤੇ ਸੰਗਤਾਂ ਭਰ ਇਕੱਠੀਆਂ ਹੋਈਆਂ ਤੇ ਉਸ ਦਿਨ ਕੀ ਹੋਇਆ, ਉਸ ਦਿਨ ਸ਼ਨੀਵਾਰ ਸੀ ਤੇ ਸ਼ਨੀਵਾਰ ਦਾ ਦਿਨ ਸੀ ਤੇ ਇੱਕ ਪੰਡਤ ਜਿਹੜਾ ਸੀ ਉਹ ਬਾਹਰੋਂ ਆਇਆ। ਜਿਵੇਂ ਸ਼ਨੀਵਾਰ ਵੇਖਣ ਨੂੰ ਮਿਲਦਾ ਕਈ ਵਾਰ ਸ਼ਨੀ ਦੇਵਤੇ ਦਾ ਦਾਨ ਮੰਗਦੇ ਨੇ ਲੋਕ, ਤੇ ਉਹ ਸ਼ਨੀ ਦੇਵਤੇ ਦਾ ਦਾਨ ਮੰਗਦਾ ਹੋਇਆ ਸਤਿਗੁਰਾਂ ਦੇ ਦਰਬਾਰ ਦੇ ਕੋਲ ਲੰਘਿਆ ਤੇ ਉਸ ਨੂੰ ਪਤਾ ਤੇ ਸੀ ਕਿ ਸਿੱਖ ਜਿਹੜੇ ਨੇ ਦੇਵੀ ਦੇਵਤਿਆਂ ਵਿੱਚ ਵਿਸ਼ਵਾਸ ਨਹੀਂ ਕਰਦੇ, ਤੇ ਫਿਰ ਵੀ ਉਸਨੇ ਜਾਂਦਿਆਂ ਜਾਂਦਿਆਂ ਸੋਚਿਆ ਕਿ ਚਲੋ ਵੇਖ ਲੈਂਦੇ ਹਾਂ, ਗੁਰੂ ਦਰਬਾਰ ਲੱਗਿਆ ਹੋਇਆ ਕਿ ਸ਼ਾਇਦ ਕੁਝ ਮਿਲ ਹੀ ਜਾਏ। ਤੇ ਉਹ ਗੁਰੂ ਦਰਬਾਰ ਵਿੱਚ ਪਹੁੰਚ ਗਿਆ ਪੰਡਤ ਤੇ ਜਾ ਕੇ ਸਤਿਗੁਰਾਂ ਨਮਸਕਾਰ ਕੀਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹਿੰਦਾ ਕਿ ਗੁਰੂ ਸਾਹਿਬ ਜੀ, ਅੱਜ ਸ਼ਨੀਵਾਰ ਹੈ, ਸ਼ਨੀ ਦੇਵਤੇ ਦਾ ਦਾਨ ਦਿਓ।
ਤੇ ਸ਼ਨੀ ਦੇਵਤੇ ਦਾ ਦਾਨ ਆਪ ਜੀ ਨੂੰ ਪਤਾ ਹੀ ਹੋਵੇਗਾ ਕਿ ਸ਼ਨੀ ਦੇਵ ਸ਼ਨੀਵਾਰ ਨੂੰ ਜਿਹੜਾ ਦਾਨ ਕਰਦੇ ਨੇ, ਲੋਹਾ, ਸਰ੍ਹੋਂ ਦਾ ਤੇਲ ਤੇ ਇੱਕ ਦਾਲ ਹੁੰਦੀ ਹੈ ਮਾਂਹ ਦੀ। ਹਾਂ, ਇਹ ਦਾਨ ਜਿਹੜੇ ਨੇ ਸ਼ਨੀ ਦੇਵਤੇ ਮੰਨੇ ਜਾਂਦੇ ਨੇ ਕਿ ਸਾਡੇ 'ਤੇ ਸ਼ਨੀ ਦਾ ਪ੍ਰਕੋਪ ਨਾ ਆਵੇ। ਤੇ ਉਹ ਸ਼ਨੀ ਦੇਵਤੇ ਦਾ ਜਦੋਂ ਦਾਨ ਮੰਗਣ ਲੱਗਿਆ ਤੇ ਸੰਗਤਾਂ ਵੇਖ ਰਹੀਆਂ ਨੇ ਕਿ ਗੁਰੂ ਸਾਹਿਬ ਦੇ ਕੋਲ ਇੱਕ ਜਿਹੜਾ ਹੈ ਪੰਡਤ ਆ ਕੇ ਦਾਨ ਮੰਗ ਰਿਹਾ। ਤੇ ਗੁਰੂ ਸਾਹਿਬ ਨੇ ਆਪਣੇ ਸੇਵਾਦਾਰ ਨੂੰ ਕਿਹਾ ਕਿ ਭਾਈ ਇਹਨਾਂ ਨੂੰ ਜਿਹੜਾ ਹੈ ਦਾਨ ਦੇ ਦਿਓ ਸ਼ਨੀ ਦੇਵਤੇ ਦਾ। ਤੇ ਸਿੱਖ ਬੜੇ ਹੈਰਾਨ ਵੀ ਹੋਏ ਕਿ ਗੁਰੂ ਸਾਹਿਬ ਕਿਉਂ ਕਹਿ ਰਹੇ ਨੇ ਕਿ ਇਹਨਾਂ ਨੂੰ ਦਾਨ ਦੇ ਦਿਓ, ਪਰ ਗੁਰੂ ਸਾਹਿਬ ਦਾ ਹੁਕਮ ਸੀ, ਕਿਸੇ ਨੇ ਮੋੜਿਆ ਨਹੀਂ। ਇੱਕ ਸਿੱਖ ਗਿਆ, ਉਸਨੇ ਕੁਝ ਲੋਹਾ, ਥੋੜ੍ਹੀ ਮਾਂਹ ਦੀ ਦਾਲ ਤੇ ਨਾਲ ਸਰ੍ਹੋਂ ਦਾ ਤੇਲ ਜਿਹੜਾ ਹੈ ਉਸ ਪੰਡਤ ਨੂੰ ਦਾਨ ਦੇ ਦਿੱਤਾ। ਪਾਤਸ਼ਾਹ ਨੇ ਕਿਹਾ ਕਿ ਅੱਜ ਸ਼ਨੀਵਾਰ ਦਾ ਦਾਨ ਲੈਣ ਆਏ ਨੇ ਸ਼ਨੀ ਦੇਵਤੇ ਦਾ, ਕਿਤੇ ਸਾਡੇ 'ਤੇ ਪ੍ਰਕੋਪ ਨਾ ਆ ਜਾਏ, ਇਸ ਕਰਕੇ ਦਾਨ ਦੇ ਦਿਓ, ਲੈਣ ਆਏ ਨੇ। ਤੇ ਸਤਿਗੁਰਾਂ ਨੇ ਉਹ ਦਾਨ ਦਵਾ ਦਿੱਤਾ ਉਸ ਪੰਡਤ ਨੂੰ ਤੇ ਪੰਡਤ ਜਿਹੜਾ ਸੀ ਬੜਾ ਖੁਸ਼ ਹੋਇਆ ਤੇ ਦਾਨ ਵੀ ਸਤਿਗੁਰਾਂ ਨੇ ਚੋਖਾ ਦਵਾਇਆ, ਭਾਵ ਕਿ ਵਾਹਵਾ ਲੋਹਾ ਸੀ ਤੇ ਕਾਫੀ ਪੰਜ ਸੱਤ ਲੀਟਰ ਤੇਲ ਸੀ ਤੇ ਪੰਜ ਸੱਤ ਕਿਲੋ ਦਾਲ ਹੋਵੇਗੀ ਜਿਹੜੀ ਸਤਿਗੁਰਾਂ ਨੇ ਦਾਨ ਵਿੱਚ ਉਸ ਨੂੰ ਪੰਡਤ ਨੂੰ ਦੇਤੀ। ਤੇ ਉਹ ਝੋਲਾ ਭਰ ਕੇ ਕਾਫੀ ਭਾਰਾ ਬੜਾ ਖੁਸ਼ੀ ਖੁਸ਼ੀ ਦਰਬਾਰ ਤੋਂ ਚਲਾ ਗਿਆ। ਤੇ ਅਜੇ ਥੋੜ੍ਹੀ ਹੀ ਦੂਰ ਪਹੁੰਚਿਆ ਸੀ ਕਿ ਸਿੱਖ ਜਿਹੜੇ ਸਨ, ਕੁਝ ਪੰਜ ਸੱਤ ਸਿੰਘ ਜਿਹੜੇ ਸਨ, ਉਹਨਾਂ ਨੇ ਰਸਤੇ ਵਿੱਚ ਜਾ ਕੇ ਪੰਡਤ ਜੀ ਨੂੰ ਘੇਰ ਲਿਆ। ਕਹਿੰਦੇ ਕਿ ਪੰਡਤ ਜੀ, ਜਿੰਨਾ ਵੀ ਤੁਸੀਂ ਸਮਾਨ ਲੈ ਕੇ ਆਏ ਹੋ ਉਹ ਸਾਰਾ ਸਾਨੂੰ ਵਾਪਸ ਕਰ ਦਿਓ। ਤੇ ਉਹ ਪੰਡਤ ਜੀ ਕਹਿੰਦੇ ਇਹ ਤਾਂ ਤੁਹਾਡੇ ਗੁਰੂ ਨੇ ਦਾਨ ਸਾਨੂੰ ਦਿੱਤਾ ਹੈ, ਤੁਹਾਡੇ ਗੁਰੂ ਘਰ 'ਤੇ ਹੁਣ ਕੋਈ ਖਤਰਾ ਨਹੀਂ ਆਵੇਗਾ, ਕੋਈ ਸ਼ਨੀ ਦਾ ਪ੍ਰਕੋਪ ਨਹੀਂ ਹੋਵੇਗਾ, ਇਸ ਲਈ ਜਿਹੜਾ ਦਿੱਤਾ ਹੋਇਆ ਦਾਨ ਵਾਪਸ ਨਹੀਂ ਲਈਦਾ। ਜੇ ਤੁਸੀਂ ਵਾਪਸ ਲੈਣ ਆਏ ਹੋ ਤਾਂ ਤੁਹਾਡੇ 'ਤੇ ਫਿਰ ਖਤਰਾ ਮੰਡਰਾਵੇਗਾ ਸ਼ਨੀ ਦੇਵਤੇ ਦਾ। ਤੇ ਸਿੰਘ ਕਹਿੰਦੇ ਕਿ ਸਾਡੇ ਗੁਰੂ ਦਰਬਾਰ ਵਿੱਚ ਸਾਡੇ ਉੱਤੇ ਗੁਰੂ ਦੀ ਰਹਿਮਤ ਹੈ, ਗੁਰੂ ਦੀ ਕਿਰਪਾ ਹੈ, ਸਾਡੇ ਉੱਤੇ ਨਾ ਕਿਸੇ ਦੇਵੀ ਦਾ ਤੇ ਨਾ ਦੇਵਤੇ ਦਾ ਨਾ ਕੋਈ ਅਸਰ ਹੈ, ਨਾ ਚੰਗਾ ਨਾ ਮਾੜਾ। ਇਸ ਕਰਕੇ ਅਸੀਂ ਕੇਵਲ ਇੱਕ ਅਕਾਲ ਪੁਰਖ ਵਿੱਚ ਵਿਸ਼ਵਾਸ ਰੱਖਦੇ ਹਾਂ। ਜੋ ਵੀ ਤੁਸੀਂ ਲੈ ਕੇ ਆਏ ਹੋ ਸਾਨੂੰ ਵਾਪਸ ਕਰ ਦਿਓ, ਇਹ ਅਸੀਂ ਆਪਣੇ ਗੁਰੂ ਤੋਂ ਵਾਰਨੇ ਜਾਣਾ। ਤੇ ਉਹਨਾਂ ਸਿੰਘਾਂ ਨੇ ਜਿਹੜਾ ਸੀ ਪੰਡਤ ਜੀ ਦੇ ਕੋਲੋਂ ਲੋਹਾ ਵੀ ਲੈ ਲਿਆ ਤੇ ਦਾਲ ਵੀ ਲੈ ਲਈ ਤੇ ਸਰ੍ਹੋਂ ਦਾ ਤੇਲ ਵੀ ਲੈ ਲਿਆ ਤੇ ਲੈ ਕੇ ਵਾਪਸ ਆਏ। ਤੇ ਵਾਪਸ ਆ ਕੇ ਉਹਨਾਂ ਨੇ ਮਾਂਹ ਦੀ ਦਾਲ ਜਿਹੜੀ ਸੀ ਲੰਗਰ ਵਿੱਚ ਪਾ ਦਿੱਤੀ ਤੇ ਉਹੀ ਸਰ੍ਹੋਂ ਦੇ ਤੇਲ ਦਾ ਤੜਕਾ ਲਾ ਕੇ ਲੰਗਰ ਚ ਲਾ ਦਿੱਤਾ ਤੇ ਜਿਹੜਾ ਲੋਹਾ ਲੈ ਕੇ ਆਏ ਸੀ ਤੇ ਵਾਪਸ ਉਸੇ ਲੋਹੇ ਦੇ ਕੜੇ ਬਣਾ ਕੇ ਸਿੰਘਾਂ ਨੇ ਹੱਥਾਂ ਵਿੱਚ ਪਾ ਲਏ। ਤੇ ਸਾਰੀ ਗੱਲ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਤਾ ਲੱਗੀ ਤੇ ਬੜੇ ਪ੍ਰਸੰਨ ਹੋਏ। ਇਸ ਗੱਲ ਦਾ ਬੁਰਾ ਨਹੀਂ ਮਨਾਇਆ ਕਿ ਅਸੀਂ ਦਿੱਤਾ ਸੀ ਦਾਨ, ਕਿ ਵਾਪਸ ਸਿੰਘ ਖੋਹ ਕੇ ਲੈ ਆਏ। ਤੇ ਸੰਗਤਾਂ ਵਿੱਚ ਭਰੇ ਦਰਬਾਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਚਾਰ ਪੰਜ ਸਿੰਘਾਂ ਨੂੰ ਜਿਨ੍ਹਾਂ ਨੇ ਇਹ ਵਾਪਸ ਲੈ ਕੇ ਆਂਦਾ ਸੀ ਦਿੱਤਾ ਹੋਇਆ ਦਾਨ, ਉਹਨਾਂ ਨੂੰ ਬੁਲਾਇਆ ਤੇ ਉਹਨਾਂ ਨੂੰ ਸਰੋਪੇ ਦਿੱਤੇ ਕਿ ਤੁਸੀਂ ਸਾਨੂੰ ਖੁਸ਼ ਕੀਤਾ ਹੈ ਕਿ ਅਸੀਂ ਜੋ ਇੱਥੇ ਦਰਬਾਰ ਵਿੱਚ ਬੋਲਦੇ ਹਾਂ ਉਸ ਨੂੰ ਤੁਸੀਂ ਧਿਆਨ ਨਾਲ ਸੁਣਦੇ ਹੋ ਤੇ ਸੁਣ ਕੇ ਅਮਲ ਵਿੱਚ ਵੀ ਲਿਆਉਂਦੇ ਹੋ। ਇਹ ਨਹੀਂ ਕਿ ਇੱਥੇ ਆਏ, ਸੁਣ ਲਿਆ ਤੇ ਬਾਹਰ ਜਾ ਕੇ ਤੁਸੀਂ ਪੂਜਾ ਕਰਨੀ ਸ਼ੁਰੂ ਕਰ ਦਿੱਤੀ, ਕਿਸੇ ਨੇ ਆਰਤੀਆਂ ਉਤਾਰਨੀਆਂ ਸ਼ੁਰੂ ਕਰ ਦਿੱਤੀਆਂ, ਕਿਸੇ ਨੇ ਮੱਥੇ ਤੇ ਟੀਕੇ ਲਵਾਉਣੇ ਸ਼ੁਰੂ ਕਰ ਦਿੱਤੇ, ਕਿਸੇ ਨੇ ਹੱਥਾਂ ਵਿੱਚ ਮੌਲੀਆਂ ਬੰਨ੍ਹਣੀਆਂ ਸ਼ੁਰੂ ਕਰ ਦਿੱਤੀਆਂ ਗੁਰਦੁਆਰ ਤੋਂ ਬਾਹਰ ਜਾਣ ਬਾਅਦ। ਇਸ ਗੱਲੋਂ ਗੁਰੂ ਸਾਹਿਬ ਬੜੇ ਖੁਸ਼ ਹੋਏ ਕਿ ਜੋ ਜੋ ਅਸੀਂ ਆਖਦੇ ਹਾਂ ਦਰਬਾਰ ਵਿੱਚ ਉਸ ਨੂੰ ਤੁਸੀਂ ਮੰਨਦੇ ਵੀ ਹੋ ਕਿ ਸਿੱਖ ਜਿਹੜਾ ਹੈ ਕਿਸੇ ਵੀ ਦੇਵਤੀ ਦੇਵੀ ਦੇਵਤੇ ਤੇ ਕਿਸੇ ਵੀ ਵਹਿਮ ਭਰਮ ਪਖੰਡ ਵਿੱਚ ਵਿਸ਼ਵਾਸ ਨਹੀਂ ਕਰਦਾ। ਬਹੁਤ ਖੁਸ਼ ਹੋਏ ਤੇ ਸੰਗਤਾਂ ਨੂੰ ਵੀ ਸਮਝਾਇਆ ਇਸ ਲਈ ਕਿ ਭਾਈ ਜਦੋਂ ਵੀ ਦਰਬਾਰ ਵਿੱਚ ਗੁਰੂ ਦੀ ਜੋ ਵੀ ਬਾਣੀ ਹੈ, ਸਿੱਖਿਆ ਹੈ, ਉਸ ਨੂੰ ਸੁਣਦੇ ਹੋ ਤੇ ਮੰਨਿਆ ਵੀ ਜ਼ਰੂਰ ਕਰੋ। ਤੇ ਪਾਤਸ਼ਾਹ ਜੀ ਨੇ ਬਚਨ ਕਹੇ ਸਨ ਕਿ ਇਸ ਲਈ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹਾਂ ਕਿ ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਤੱਕ ਮੇਰਾ ਖਾਲਸਾ ਨਿਆਰਾ ਰਹੇਗਾ, ਵੱਖਰਾ ਰਹੇਗਾ ਸਾਰਿਆਂ ਨਾਲੋਂ, ਤਦ ਤੱਕ ਮੇਰੀ ਰਹਿਮਤ ਆਪਣੇ ਸਿੰਘਾਂ ਤੇ ਬਣੀ ਰਹੇਗੀ। ਇਸ ਲਈ ਸਭ ਤੋਂ ਪਹਿਲਾਂ ਸਾਡਾ ਫਰਜ਼ ਹੈ ਕਿ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਗੁਰੂ ਬਿਨਾਂ ਗਤ ਨਹੀਂ ਤੇ ਧਰਮ ਬਿਨਾਂ ਪਤ ਨਹੀਂ। ਜੇ ਇੱਜ਼ਤ ਤਾਂ ਚਾਹੀਦੀ ਹੈ ਤੇ ਧਰਮੀ ਬਣਨਾ ਹੈ, ਤੇ ਜੇ ਗਤੀ ਚਾਹੀਦੀ ਹੈ, ਮੁਕਤੀ ਚਾਹੀਦੀ ਹੈ ਸੰਸਾਰ ਵਿੱਚ ਭਿਆਨਕ ਸੰਸਾਰ ਸਮੁੰਦਰ ਤੋਂ, ਤੇ ਗੁਰੂ ਦੇ ਚਰਨਾਂ ਨਾਲ ਜੁੜਨਾ ਬੜਾ ਜ਼ਰੂਰੀ ਹੈ। ਆਉਣ ਵਾਲੀ ਵਿਸਾਖੀ ਤੇ ਜ਼ਰੂਰ ਅੰਮ੍ਰਿਤ ਛਕੋ ਤੇ ਆਪਣੇ ਜੀਵਨ ਨੂੰ ਸੋਹਣਾ ਤੇ ਸਫਲ ਬਣਾਓ। ਇਹੀ ਗੱਲ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿ ਰਹੇ ਨੇ ਕਿ ਆਠ ਪਹਿਰ ਸਲਾਹੇ ਸਿਰਜਣਹਾਰ ਤੂੰ, ਜੀਵਾਂ ਤੇਰੀ ਦਾਤ, ਕਿਰਪਾ ਕਰੋ ਮੋਹ।